ਜ਼ਿੰਦਗੀ ਦੇ ਇਸ ਸਫ਼ਰ ਵਿੱਚ ਹਰ ਰੋਜ਼ ਅਸੀਂ ਇੱਕ ਅਜਿਹੇ ਦੁਰਾਹੇ ਤੇ ਖੜ੍ਹੇ ਹੁੰਦੇ ਹਾਂ ਜਿੱਥੇ ਦੋ ਰਾਹ ਸਾਨੂੰ ਬੁਲਾਉਂਦੇ ਨੇ। ਇੱਕ ਰਾਹ ਜੋ ਨਰਮ ਮੁਲਾਇਮ ਸੁਖਾਲੇ ਜੀਵਨ ਵੱਲ ਲੈ ਜਾਂਦਾ ਹੈ, ਜਿੱਥੇ ਆਰਾਮ ਦੀ ਠੰਡੀ ਹਵਾ ਸਾਨੂੰ ਸੱਦਦੀ ਹੈ, ਅਤੇ ਦੂਜਾ ਰਾਹ ਜੋ ਕੰਡਿਆਂ ਨਾਲ ਭਰਿਆ ਸੰਘਰਸ਼ ਦੀ ਅੱਗ ਵਿੱਚ ਤਪਦਾ ਹੈ, ਪਰ ਉਸ ਦੇ ਅੰਤ ਵਿੱਚ ਸਫਲਤਾ ਦੀ ਚਮਕ ਸਾਨੂੰ ਖਿੱਚਦੀ ਹੈ। ਸਵਾਲ ਇਹ ਨਹੀਂ ਕਿ ਅਸੀਂ ਕਿਹੜਾ ਰਾਹ ਚੁਣਦੇ ਹਾਂ, ਸਵਾਲ ਇਹ ਹੈ ਕਿ ਅਸੀਂ ਅਸਲ ਵਿੱਚ ਜ਼ਿੰਦਗੀ ਨੂੰ ਜੀਣ ਦੀ ਹਿੰਮਤ ਰੱਖਦੇ ਹਾਂ। ਕਦੇ ਸੋਚਿਆ ਹੈ, ਸਾਡੇ ਵਿੱਚੋਂ ਕਿੰਨੇ ਲੋਕ ਸੁਪਨੇ ਦੇਖਦੇ ਨੇ, ਪਰ ਉਹਨਾਂ ਨੂੰ ਸੱਚ ਕਰਨ ਲਈ ਸੰਘਰਸ਼ ਕਰਨ ਦੀ ਬਜਾਏ ਆਰਾਮ ਦੀ ਨੀਂਦ ਵਿੱਚ ਸੁੱਤੇ ਰਹਿੰਦੇ ਨੇ? ਅਸੀਂ ਸਾਰੇ ਜਾਣਦੇ ਹਾਂ, ਜ਼ਿੰਦਗੀ ਇੱਕ ਮੌਕਾ ਹੈ, ਇੱਕ ਅਜਿਹਾ ਮੌਕਾ ਜੋ ਸਾਨੂੰ ਸਿਰਫ ਇੱਕ ਵਾਰ ਮਿਲਦਾ ਹੈ। ਫਿਰ ਕਿਉਂ ਅਸੀਂ ਆਪਣੇ ਆਪ ਨੂੰ ਇੱਕ ਸੁਖੀ ਸੁਪਨੇ ਵਿੱਚ ਗੁਆ ਲੈਂਦੇ ਹਾਂ, ਜਦੋਂ ਅਸੀਂ ਜਾਣਦੇ ਹਾਂ ਕਿ ਸੱਚੀ ਖੁਸ਼ੀ ਸੰਘਰਸ਼ ਦੇ ਰਾਹ ਤੇ ਮਿਲਦੀ ਹੈ? ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਆਰਾਮ ਕਰੋ ਜਾਂ ਸੰਘਰਸ਼ ਦੇ ਇਸ ਦੇਵੀ ਸਵਾਲ ਤੇ। ਇਹ ਵੀਡੀਓ ਸਿਰਫ ਇੱਕ ਮੋਟੀਵੇਸ਼ਨਲ ਭਾਸ਼ਣ ਨਹੀਂ, ਸਗੋਂ ਇੱਕ ਅਜਿਹੀ ਯਾਤਰਾ ਹੈ ਜੋ ਤੁਹਾਡੇ ਅੰਦਰ ਦੀ ਅੱਗ ਨੂੰ ਜਗਾਏਗੀ। ਅਸੀਂ ਦਸ ਅਜਿਹੇ ਨੁਕਤਿਆਂ ਦੀ ਚਰਚਾ ਕਰਾਂਗੇ ਜੋ ਤੁਹਾਨੂੰ ਇਹ ਸਮਝਣ ਵਿੱਚ ਮਦਦ ਕਰਨਗੇ ਕਿ ਆਰਾਮ ਅਤੇ ਸੰਘਰਸ਼ ਵਿੱਚੋਂ ਕਿਹੜਾ ਰਾਹ ਤੁਹਾਡੀ ਜ਼ਿੰਦਗੀ ਨੂੰ ਸੱਚਮੁੱਚ ਅਰਥ ਦੇ ਸਕਦਾ ਹੈ। ਤਾਂ ਤਿਆਰ ਹੋ ਜਾਓ, ਕਿਉਂਕਿ ਇਹ ਵੀਡੀਓ ਤੁਹਾਡੇ ਅੰਦਰ ਇੱਕ ਬਦਲਾਅ ਲਿਆਏਗੀ। ਜਦੋਂ ਅਸੀਂ ਛੋਟੇ ਸੀ, ਸਾਡੇ ਸੁਪਨੇ ਅਸਮਾਨ ਨੂੰ ਛੂਹਣ ਦੀ ਗੱਲ ਕਰਦੇ ਸਨ। ਅਸੀਂ ਸੋਚਦੇ ਸੀ ਕਿ ਅਸੀਂ ਦੁਨੀਆ ਜਿੱਤ ਲਵਾਂਗੇ। ਪਰ ਜਿਉਂ-ਜਿਉਂ ਸਮਾਂ ਬੀਤਿਆ, ਜ਼ਿੰਦਗੀ ਦੀਆਂ ਜ਼ਿੰਮੇਵਾਰੀਆਂ, ਸਮਾਜ ਦੇ ਦਬਾਅ ਅਤੇ ਅਸਫਲਤਾ ਦੇ ਡਰ ਨੇ ਸਾਡੇ ਸੁਪਨਿਆਂ ਨੂੰ ਇੱਕ ਛੋਟੇ ਜਿਹੇ ਡੱਬੇ ਵਿੱਚ ਬੰਦ ਕਰ ਦਿੱਤਾ। ਅਸੀਂ ਸੋਚਣ ਲੱਗ ਪਏ, ਕੀ ਸੁਪਨੇ ਸੱਚਮੁੱਚ ਸੱਚ ਹੋ ਸਕਦੇ ਨੇ ਜਾਂ ਸੁਪਨੇ ਸਿਰਫ ਸੁਪਨੇ ਹੀ ਰਹਿੰਦੇ ਨੇ? ਪਰ ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਸੁਪਨੇ ਸੱਚ ਹੁੰਦੇ ਨੇ, ਪਰ ਉਹਨਾਂ ਦਾ ਸੱਚ ਹੋਣਾ ਆਰਾਮ ਦੀ ਗੋਦੀ ਵਿੱਚ ਨਹੀਂ, ਸੰਘਰਸ਼ ਦੀ ਅੱਗ ਵਿੱਚੋਂ ਲੰਘਣ ਨਾਲ ਹੁੰਦਾ ਹੈ। ਜਦੋਂ ਤੁਸੀਂ ਆਪਣੇ ਆਪ ਨੂੰ ਚੁਣੌਤੀ ਦਿੰਦੇ ਹੋ, ਜਦੋਂ ਤੁਸੀਂ ਡਰ ਨੂੰ ਮੂੰਹ ਤੇ ਮਾਰਦੇ ਹੋ, ਤਾਂ ਜ਼ਿੰਦਗੀ ਤੁਹਾਡੇ ਸਾਹਮਣੇ ਆਪਣੇ ਸਾਰੇ ਰੰਗ ਖੋਲ੍ਹ ਦਿੰਦੀ ਹੈ। ਇਹ ਵੀਡੀਓ ਤੁਹਾਡੇ ਲਈ ਇੱਕ ਸੱਦਾ ਹੈ, ਇੱਕ ਸੱਦਾ ਜਾਗਣ ਦਾ, ਉੱਠਣ ਦਾ ਅਤੇ ਆਪਣੇ ਸੁਪਨਿਆਂ ਨੂੰ ਸੱਚ ਕਰਨ ਦਾ। ਅਸੀਂ ਅੱਜ ਦਸ ਅਜਿਹੀਆਂ ਗੱਲਾਂ ਤੇ ਚਰਚਾ ਕਰਾਂਗੇ ਜੋ ਤੁਹਾਨੂੰ ਸਮਝਣ ਵਿੱਚ ਮਦਦ ਕਰਨਗੀਆਂ ਕਿ ਸੰਘਰਸ਼ ਹੀ ਸਾਡੀ ਜ਼ਿੰਦਗੀ ਦਾ ਅਸਲ ਸਵਾਦ ਹੈ। ਤਾਂ ਆਓ ਸ਼ੁਰੂ ਕਰੀਏ। ਪਹਿਲੀ ਗੱਲ, ਆਰਾਮ ਦੀ ਨੀਂਦ ਜਾਂ ਸੁਪਨਿਆਂ ਦੀ ਉਡਾਨ। ਆਰਾਮ ਸਾਨੂੰ ਸੁਖਾਵਾਂ ਲੱਗਦਾ ਹੈ, ਪਰ ਕੀ ਤੁਸੀਂ ਕਦੇ ਸੋਚਿਆ ਕਿ ਇਹ ਸੁਖਾਵਾਂ ਸਾਡੇ ਸੁਪਨਿਆਂ ਨੂੰ ਚੋਰੀ ਕਰ ਲੈਂਦਾ ਹੈ? ਜਦੋਂ ਅਸੀਂ ਆਰਾਮ ਦੀ ਚਾਦਰ ਵਿੱਚ ਲਿਪਟ ਜਾਂਦੇ ਹਾਂ, ਸਾਡੇ ਸੁਪਨੇ ਦੱਬ ਕੇ ਰਹਿ ਜਾਂਦੇ ਨੇ। ਸੰਘਰਸ਼ ਉਹ ਅੱਗ ਹੈ ਜੋ ਸਾਡੇ ਅੰਦਰ ਦੀ ਚੰਗਿਆੜੀ ਨੂੰ ਜਗਾਉਂਦੀ ਹੈ। ਸੋਚੋ, ਜੇ ਸਰਦਾਰ ਭਗਤ ਸਿੰਘ ਨੇ ਆਰਾਮ ਚੁਣਿਆ ਹੁੰਦਾ ਤਾਂ ਕੀ ਅਸੀਂ ਅੱਜ ਆਜ਼ਾਦੀ ਦੀ ਸਾਹ ਲੈ ਰਹੇ ਹੁੰਦੇ?
ਸੰਘਰਸ਼ ਦਾ ਰਾਹ ਮੁਸ਼ਕਿਲ ਹੁੰਦਾ ਹੈ, ਪਰ ਇਹੀ ਰਾਹ ਸਾਨੂੰ ਸਾਡੇ ਅਸਲ ਮਕਸਦ ਨਾਲ ਜੋੜਦਾ ਹੈ। ਸੰਘਰਸ਼ ਸਿਰਫ ਮੁਸੀਬਤਾਂ ਦਾ ਨਾਮ ਨਹੀਂ, ਸਗੋਂ ਸੁਪਨਿਆਂ ਨੂੰ ਹਕੀਕਤ ਵਿੱਚ ਬਦਲਣ ਦੀ ਜੰਗ ਹੈ। ਜਦੋਂ ਅਸੀਂ ਆਰਾਮ ਦੀ ਚੋਣ ਕਰਦੇ ਹਾਂ, ਤਾਂ ਸਾਡੇ ਸੁਪਨੇ ਸਿਰਫ ਖਿਆਲਾਂ ਦੀ ਰੇਤ ਵਿੱਚ ਦੱਬ ਜਾਂਦੇ ਹਨ, ਪਰ ਜਦੋਂ ਅਸੀਂ ਸੰਘਰਸ਼ ਦੀ ਅੱਗ ਵਿੱਚੋਂ ਲੰਘਦੇ ਹਾਂ, ਤਾਂ ਸਾਡੇ ਸੁਪਨੇ ਪੰਖ ਲੈ ਕੇ ਉੱਡਣ ਲੱਗਦੇ ਹਨ। ਮਹਾਤਮਾ ਗਾਂਧੀ ਨੇ ਸੰਘਰਸ਼ ਦੀ ਚੋਣ ਕੀਤੀ। ਉਹਨੇ ਆਰਾਮ ਨੂੰ ਠੁਕਰਾ ਕੇ ਅਹਿੰਸਾ ਅਤੇ ਸੱਚ ਦੇ ਰਾਹ ਤੇ ਚੱਲਣ ਦਾ ਫੈਸਲਾ ਕੀਤਾ। ਉਹਨੇ ਜੇਲ੍ਹਾਂ ਦੀਆਂ ਸਲਾਖਾਂ ਅਤੇ ਅੰਗਰੇਜ਼ਾਂ ਦੀਆਂ ਲਾਠੀਆਂ ਨੂੰ ਸਹਿਣ ਕੀਤਾ, ਪਰ ਕਦੇ ਵੀ ਹਾਰ ਨਾ ਮੰਨੀ। ਉਹਨਾਂ ਦੇ ਸੰਘਰਸ਼ ਨੇ ਨਾ ਸਿਰਫ ਭਾਰਤ ਨੂੰ ਆਜ਼ਾਦੀ ਦਿਵਾਈ, ਸਗੋਂ ਦੁਨੀਆ ਨੂੰ ਸੱਚ ਅਤੇ ਨਿਆਂ ਦਾ ਸੁਨੇਹਾ ਵੀ ਦਿੱਤਾ। ਅੱਜ ਦੇ ਸਮੇਂ ਵਿੱਚ ਵੀ ਸੰਘਰਸ਼ ਦੀਆਂ ਕਹਾਣੀਆਂ ਸਾਨੂੰ ਪ੍ਰੇਰਿਤ ਕਰਦੀਆਂ ਹਨ। ਸੋਚੋ, ਇੱਕ ਮੁੰਡਾ ਜਾਂ ਕੁੜੀ ਜੋ ਗਰੀਬੀ ਦੀਆਂ ਬੇੜੀਆਂ ਵਿੱਚ ਜਕੜਿਆ ਹੋਵੇ, ਪਰ ਪੜ੍ਹਾਈ ਦੇ ਜ਼ਰੀਏ ਆਪਣੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲਦਾ ਹੋਵੇ। ਅਜਿਹੇ ਨੌਜਵਾਨ ਜੋ ਰਾਤ ਦਿਨ ਮਿਹਨਤ ਕਰਦੇ ਹਨ, ਸਮਾਜ ਦੀਆਂ ਰੁਕਾਵਟਾਂ ਨੂੰ ਤੋੜਦੇ ਹਨ ਅਤੇ ਆਪਣੇ ਟੀਚਿਆਂ ਨੂੰ ਹਾਸਲ ਕਰਦੇ ਹਨ, ਸਾਨੂੰ ਸਿਖਾਉਂਦੇ ਹਨ, ਸੰਘਰਸ਼ ਸੁਪਨਿਆਂ ਦੀ ਜੜ੍ਹ ਹੈ। ਸੰਘਰਸ਼ ਸਾਨੂੰ ਸਿਰਫ ਮਜ਼ਬੂਤ ਹੀ ਨਹੀਂ ਕਰਦਾ, ਸਗੋਂ ਸਾਡੇ ਅੰਦਰ ਦੀ ਹਿੰਮਤ ਨੂੰ ਵੀ ਜਗਾਉਂਦਾ ਹੈ। ਜਦੋਂ ਅਸੀਂ ਮੁਸੀਬਤਾਂ ਦਾ ਸਾਹਮਣਾ ਕਰਦੇ ਹਾਂ, ਤਾਂ ਸਾਡੇ ਅੰਦਰ ਦਾ ਡਰ ਖਤਮ ਹੋ ਜਾਂਦਾ ਹੈ। ਹਰ ਇੱਕ ਅੜਚਣ ਸਾਨੂੰ ਸਿਖਾਉਂਦੀ ਹੈ ਕਿ ਅਸੀਂ ਕਿੰਨੇ ਸਮਰੱਥ ਹਾਂ। ਸੋ ਆਰਾਮ ਦੀ ਨੀਂਦ ਨੂੰ ਤਿਆਗੋ ਅਤੇ ਸੁਪਨਿਆਂ ਦੀ ਉਡਾਣ ਭਰੋ। ਸੰਘਰਸ਼ ਦੀ ਅੱਗ ਵਿੱਚ ਤਪ ਕੇ ਆਪਣੇ ਸੁਪਨਿਆਂ ਨੂੰ ਸੋਨੇ ਵਾਂਗ ਚਮਕਾਓ। ਯਾਦ ਰੱਖੋ, ਸੁਪਨੇ ਉਹ ਨਹੀਂ ਜੋ ਸੌਂਦੇ ਵਕਤ ਦੇਖੇ ਜਾਂਦੇ ਹਨ, ਸਗੋਂ ਉਹ ਜੋ ਸਾਨੂੰ ਸੌਣ ਨਾ ਦੇਣ। ਆਪਣੇ ਸੁਪਨਿਆਂ ਨੂੰ ਜਗਾਓ, ਸੰਘਰਸ਼ ਦੀ ਅੱਗ ਨੂੰ ਅਪਣਾਓ ਅਤੇ ਦੁਨੀਆ ਨੂੰ ਦਿਖਾਓ ਕਿ ਤੁਸੀਂ ਕੀ ਕਰ ਸਕਦੇ ਹੋ। ਦੂਸਰੀ ਗੱਲ, ਡਰ ਨੂੰ ਜਿੱਤਣ ਦੀ ਕਲਾ। ਡਰ ਸਾਡਾ ਸਭ ਤੋਂ ਵੱਡਾ ਦੁਸ਼ਮਣ। ਇਹ ਇੱਕ ਅਜਿਹੀ ਅੜਚਣ ਹੈ ਜੋ ਸਾਡੇ ਸੁਪਨਿਆਂ ਅਤੇ ਟੀਚਿਆਂ ਦੇ ਰਾਹ ਵਿੱਚ ਰੁਕਾਵਟ ਬਣਦੀ ਹੈ। ਅਕਸਰ ਅਸੀਂ ਆਰਾਮ ਦੀ ਜ਼ਿੰਦਗੀ ਚੁਣਦੇ ਹਾਂ ਕਿਉਂਕਿ ਡਰ ਸਾਨੂੰ ਅੱਗੇ ਵਧਣ ਤੋਂ ਰੋਕਦਾ ਹੈ, ਪਰ ਸੰਘਰਸ਼ ਸਾਨੂੰ ਸਿਖਾਉਂਦਾ ਹੈ ਕਿ ਡਰ ਨੂੰ ਮੂੰਹ ਤੇ ਮਾਰਿਆ ਜਾ ਸਕਦਾ ਹੈ। ਜਦੋਂ ਅਸੀਂ ਆਪਣੇ ਡਰ ਨੂੰ ਚੁਣੌਤੀ ਦਿੰਦੇ ਹਾਂ, ਤਾਂ ਅਸੀਂ ਆਪਣੀ ਅਸਲ ਸ਼ਕਤੀ ਨੂੰ ਪਛਾਣਦੇ ਹਾਂ। ਡਰ ਦੀ ਪ੍ਰਕਿਰਤੀ ਨੂੰ ਸਮਝਣਾ ਜ਼ਰੂਰੀ ਹੈ। ਡਰ ਅਕਸਰ ਅਣਜਾਣ ਦੀ ਭਾਵਨਾ ਜਾਂ ਅਸਫਲਤਾ ਦੇ ਖਿਆਲ ਨਾਲ ਜੁੜਿਆ ਹੁੰਦਾ ਹੈ, ਪਰ ਜੇ ਅਸੀਂ ਇਸ ਨੂੰ ਇੱਕ ਮੌਕੇ ਵਜੋਂ ਦੇਖੀਏ, ਤਾਂ ਇਹ ਸਾਨੂੰ ਸਿਖਾਉਂਦਾ ਹੈ। ਉਦਾਹਰਣ ਵਜੋਂ ਸੋਚੋ ਇੱਕ ਅਜਿਹੇ ਵਿਅਕਤੀ ਦੀ ਜਿਸ ਨੂੰ ਸਟੇਜ ਤੇ ਬੋਲਣ ਦਾ ਡਰ ਸੀ। ਹਰ ਵਾਰ ਜਦੋਂ ਉਸ ਨੂੰ ਭਾਸ਼ਣ ਦੇਣ ਦਾ ਮੌਕਾ ਮਿਲਦਾ, ਉਸ ਦੇ ਹੱਥ ਪੈਰ ਠੰਡੇ ਪੈ ਜਾਂਦੇ ਅਤੇ ਦਿਲ ਦੀ ਧੜਕਣ ਤੇਜ਼ ਹੋ ਜਾਂਦੀ। ਪਰ ਇੱਕ ਦਿਨ ਉਸ ਨੇ ਫੈਸਲਾ ਕੀਤਾ, ਹੁਣ ਨਹੀਂ, ਉਹ ਇਸ ਡਰ ਨੂੰ ਹਾਵੀ ਨਹੀਂ ਹੋਣ ਦੇਵੇਗਾ। ਉਸ ਨੇ ਛੋਟੇ-ਛੋਟੇ ਸਮੂਹਾਂ ਅੱਗੇ ਬੋਲਣ ਦੀ ਪ੍ਰੈਕਟਿਸ ਸ਼ੁਰੂ ਕੀਤੀ।
ਹੌਲੀ-ਹੌਲੀ ਉਸਨੇ ਆਪਣੇ ਆਤਮ ਵਿਸ਼ਵਾਸ ਨੂੰ ਵਧਾਇਆ। ਅੱਜ ਉਹ ਵਿਅਕਤੀ ਇੱਕ ਸਫਲ ਮੋਟੀਵੇਸ਼ਨਲ ਸਪੀਕਰ ਹੈ, ਜਿਸ ਦੀਆਂ ਗੱਲਾਂ ਸੈਂਕੜੇ ਲੋਕਾਂ ਨੂੰ ਪ੍ਰੇਰਿਤ ਕਰਦੀਆਂ ਹਨ। ਸਿੱਖ ਨਸੀਹਤ: ਇਹ ਕਹਾਣੀ ਸਾਨੂੰ ਸਿਖਾਉਂਦੀ ਹੈ, ਡਰ ਨੂੰ ਜਿੱਤਣ ਦਾ ਪਹਿਲਾ ਕਦਮ ਉਸ ਦਾ ਸਾਹਮਣਾ ਕਰਨਾ ਹੈ। ਜਦੋਂ ਅਸੀਂ ਡਰ ਨੂੰ ਸਵੀਕਾਰ ਕਰਦੇ ਹਾਂ, ਤਾਂ ਅਸੀਂ ਉਸ ਨੂੰ ਕੰਟਰੋਲ ਕਰਨ ਦੀ ਸ਼ਕਤੀ ਹਾਸਲ ਕਰਦੇ ਹਾਂ। ਇਸ ਲਈ ਸਾਨੂੰ ਛੋਟੇ-ਛੋਟੇ ਕਦਮ ਚੁੱਕਣ ਦੀ ਲੋੜ ਹੁੰਦੀ ਹੈ। ਜੇ ਤੁਹਾਨੂੰ ਨਵਾਂ ਕਾਰੋਬਾਰ ਸ਼ੁਰੂ ਕਰਨ ਦਾ ਡਰ ਹੈ, ਤਾਂ ਪਹਿਲਾਂ ਇੱਕ ਛੋਟਾ ਜਿਹਾ ਪ੍ਰੋਜੈਕਟ ਸ਼ੁਰੂ ਕਰੋ। ਹਰ ਛੋਟੀ ਜਿੱਤ ਤੁਹਾਡੇ ਅੰਦਰ ਵਿਸ਼ਵਾਸ ਪੈਦਾ ਕਰਦੀ ਹੈ। ਡਰ ਨੂੰ ਜਿੱਤਣ ਦੀ ਕਲਾ ਵਿੱਚ ਸਬਰ ਅਤੇ ਲਗਨ ਵੀ ਮਹੱਤਵਪੂਰਨ ਹਨ। ਕਈ ਵਾਰ ਅਸੀਂ ਇੱਕੋ ਵਾਰ ਵਿੱਚ ਸਫਲ ਨਹੀਂ ਹੁੰਦੇ, ਅਸਫਲਤਾਵਾਂ ਆਉਂਦੀਆਂ ਹਨ, ਪਰ ਉਹ ਸਾਨੂੰ ਸਿਖਾਉਂਦੀਆਂ ਹਨ। ਜੇ ਅਸੀਂ ਹਰ ਅਸਫਲਤਾ ਨੂੰ ਇੱਕ ਸਬਕ ਵਜੋਂ ਦੇਖੀਏ, ਤਾਂ ਡਰ ਦੀ ਪਕੜ ਢਿੱਲੀ ਹੋ ਜਾਂਦੀ ਹੈ। ਮਹਾਨ ਵਿਗਿਆਨੀ ਥਾਮਸ ਐਡੀਸਨ ਹਜ਼ਾਰਾਂ ਅਸਫਲ ਪ੍ਰਯੋਗਾਂ ਤੋਂ ਬਾਅਦ ਬੱਲਬ ਦੀ ਖੋਜ ਕੀਤੀ। ਉਸਨੇ ਕਿਹਾ ਸੀ, "ਮੈਂ ਅਸਫਲ ਨਹੀਂ ਹੋਇਆ, ਮੈਂ ਸਿਰਫ ਦਸ ਹਜ਼ਾਰ ਅਜਿਹੇ ਤਰੀਕੇ ਲੱਭੇ ਜੋ ਕੰਮ ਨਹੀਂ ਕਰਦੇ।" ਡਰ ਨੂੰ ਜਿੱਤਣਾ ਇੱਕ ਨਿਰੰਤਰ ਪ੍ਰਕਿਰਿਆ ਹੈ। ਇਹ ਇੱਕ ਯਾਤਰਾ ਹੈ ਜੋ ਸਾਨੂੰ ਲੈ ਜਾਂਦੀ ਹੈ ਸਵੈ ਅਨੁਸ਼ਾਸਨ, ਹਿੰਮਤ ਅਤੇ ਸਵੈ ਵਿਸ਼ਵਾਸ ਵੱਲ। ਜਦੋਂ ਅਸੀਂ ਆਪਣੇ ਡਰ ਦਾ ਸਾਹਮਣਾ ਕਰਦੇ ਹਾਂ, ਤਾਂ ਅਸੀਂ ਨਾ ਸਿਰਫ ਸਫਲਤਾ ਹਾਸਲ ਕਰਦੇ ਹਾਂ, ਸਗੋਂ ਆਪਣੇ ਅੰਦਰ ਇੱਕ ਨਵੀਂ ਤਾਕਤ ਦੀ ਖੋਜ ਵੀ ਕਰਦੇ ਹਾਂ। ਇਸ ਲਈ ਅਗਲੀ ਵਾਰ ਜਦੋਂ ਡਰ ਤੁਹਾਡੇ ਰਾਹ ਵਿੱਚ ਆਵੇ, ਤਾਂ ਉਸ ਨੂੰ ਚੁਣੌਤੀ ਦਿਓ, ਕਿਉਂਕਿ ਇਸ ਦੇ ਪਿੱਛੇ ਤੁਹਾਡੀ ਅਸਲ ਸ਼ਕਤੀ ਲੁਕੀ ਹੋਈ ਹੈ। ਤੀਸਰੀ ਗੱਲ, ਸਮੇਂ ਦੀ ਕੀਮਤ। ਸਮਾਂ ਇੱਕ ਅਜਿਹੀ ਅਨਮੋਲ ਦੌਲਤ ਹੈ ਜੋ ਸਾਰਿਆਂ ਨੂੰ ਬਰਾਬਰ ਮਿਲਦੀ ਹੈ, ਪਰ ਇਸ ਦੀ ਸਹੀ ਵਰਤੋਂ ਕਰਨ ਵਾਲੇ ਹੀ ਜੀਵਨ ਵਿੱਚ ਸਫਲਤਾ ਹਾਸਲ ਕਰਦੇ ਹਨ। ਸਮਾਂ ਅਜਿਹਾ ਖਜ਼ਾਨਾ ਹੈ ਜੋ ਇੱਕ ਵਾਰ ਗੁਆਚ ਜਾਣ ਤੋਂ ਬਾਅਦ ਕਦੇ ਵਾਪਸ ਨਹੀਂ ਆਉਂਦਾ। ਜਦੋਂ ਅਸੀਂ ਆਰਾਮ ਕਰਦੇ ਹੋਏ ਜਾਂ ਬੇਕਾਰ ਦੀਆਂ ਗੱਲਾਂ ਵਿੱਚ ਸਮਾਂ ਬਰਬਾਦ ਕਰਦੇ ਹਾਂ, ਤਾਂ ਅਸੀਂ ਅਣਜਾਣੇ ਵਿੱਚ ਆਪਣੇ ਜੀਵਨ ਦੇ ਕੀਮਤੀ ਪਲ ਗੁਆ ਬੈਠਦੇ ਹਾਂ। ਸੰਘਰਸ਼ ਸਾਨੂੰ ਸਿਖਾਉਂਦਾ ਹੈ ਕਿ ਸਮੇਂ ਦੀ ਅਹਿਮੀਅਤ ਕੀ ਹੁੰਦੀ ਹੈ, ਕਿਉਂਕਿ ਇਹ ਸਾਨੂੰ ਹਰ ਪਲ ਦੀ ਕਦਰ ਕਰਨਾ ਅਤੇ ਇਸ ਨੂੰ ਸਹੀ ਦਿਸ਼ਾ ਵਿੱਚ ਵਰਤਣਾ ਸਿਖਾਉਂਦਾ ਹੈ। ਸਮੇਂ ਨੂੰ ਸਮਝਣ ਲਈ ਸਾਨੂੰ ਇਹਨੂੰ ਇੱਕ ਨਦੀ ਵਾਂਗ ਦੇਖਣਾ ਚਾਹੀਦਾ ਹੈ ਜੋ ਲਗਾਤਾਰ ਵਹਿੰਦੀ ਰਹਿੰਦੀ ਹੈ, ਕਦੇ ਨਹੀਂ ਰੁਕਦੀ। ਜੇ ਅਸੀਂ ਇਸ ਨਦੀ ਦੇ ਵਹਾਅ ਨਾਲ ਨਹੀਂ ਚੱਲਦੇ, ਤਾਂ ਅਸੀਂ ਇਸ ਦੇ ਪਾਣੀ ਨੂੰ ਰੋਕ ਨਹੀਂ ਸਕਦੇ। ਇਸੇ ਤਰ੍ਹਾਂ ਸਮਾਂ ਵੀ ਬਿਨਾਂ ਕਿਸੇ ਰੁਕਾਵਟ ਦੇ ਅੱਗੇ ਵਧਦਾ ਰਹਿੰਦਾ ਹੈ। ਜੋ ਲੋਕ ਸਮੇਂ ਦੀ ਕਦਰ ਕਰਦੇ ਹਨ, ਉਹ ਹਰ ਪਲ ਨੂੰ ਜੀਣ ਦਾ ਮੌਕਾ ਪ੍ਰਾਪਤ ਕਰਦੇ ਹਨ। ਉਹ ਆਪਣੇ ਟੀਚਿਆਂ ਨੂੰ ਹਾਸਲ ਕਰਨ ਲਈ ਸਮੇਂ ਦਾ ਸਹੀ ਇਸਤੇਮਾਲ ਕਰਦੇ ਹਨ, ਜਦਕਿ ਬੇਕਾਰ ਸਮਾਂ ਗੁਆਉਣ ਵਾਲੇ ਅਕਸਰ ਪਛਤਾਵੇ ਦੇ ਸਮੁੰਦਰ ਵਿੱਚ ਡੁੱਬ ਜਾਂਦੇ ਹਨ। ਸਮੇਂ ਦੀ ਮਹੱਤਤਾ ਸਿਰਫ ਸਫਲਤਾ ਲਈ ਨਹੀਂ, ਸਗੋਂ ਜੀਵਨ ਦੇ ਹਰ ਪਹਿਲੂ ਵਿੱਚ ਮਹਿਸੂਸ ਕੀਤੀ ਜਾਂਦੀ ਹੈ। ਵਿਦਿਆਰਥੀ ਜੋ ਸਮੇਂ ਦਾ ਸਹੀ ਪ੍ਰਬੰਧਨ ਕਰਦੇ ਹਨ, ਉਹ ਪੜ੍ਹਾਈ ਵਿੱਚ ਅੱਗੇ ਨਿਕਲਦੇ ਹਨ। ਪੇਸ਼ੇਵਰ ਜੋ ਸਮੇਂ ਦੀ ਕਦਰ ਕਰਦੇ ਹਨ, ਉਹ ਆਪਣੇ ਕੰਮ ਵਿੱਚ ਉੱਤਮਤਾ ਪ੍ਰਾਪਤ ਕਰਦੇ ਹਨ। ਜੋ ਲੋਕ ਆਪਣੇ ਸੰਬੰਧਾਂ ਲਈ ਸਮਾਂ ਕੱਢਦੇ ਹਨ, ਉਹ ਆਪਣੇ ਪਰਿਵਾਰ ਅਤੇ ਦੋਸਤਾਂ ਨਾਲ ਗੂੜ੍ਹੇ ਸੰਬੰਧ ਬਣਾਉਂਦੇ ਹਨ। ਸਮਾਂ ਸਾਨੂੰ ਹਰ ਰੋਜ਼ ਨਵੇਂ ਮੌਕੇ ਦਿੰਦਾ ਹੈ, ਪਰ ਇਹ ਸਾਡੇ ਤੇ ਨਿਰਭਰ ਕਰਦਾ ਹੈ ਕਿ ਅਸੀਂ ਉਸ ਦਾ ਸਦਉਪਯੋਗ ਕਰਦੇ ਹਾਂ ਜਾਂ ਨਹੀਂ। ਸਮੇਂ ਦੀ ਕੀਮਤ ਨੂੰ ਸਮਝਣ ਲਈ ਸੰਘਰਸ਼ ਇੱਕ ਵੱਡਾ ਸਬਕ ਸਿਖਾਉਂਦਾ ਹੈ। ਜਦੋਂ ਅਸੀਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਹਾਂ, ਤਾਂ ਸਾਨੂੰ ਅਹਿਸਾਸ ਹੁੰਦਾ ਹੈ ਕਿ ਹਰ ਪਲ ਨੂੰ ਸਹੀ ਤਰੀਕੇ ਨਾਲ ਵਰਤਣਾ ਕਿੰਨਾ ਜ਼ਰੂਰੀ ਹੈ। ਮੁਸ਼ਕਲ ਸਮੇਂ ਵਿੱਚ ਸਮਾਂ ਸਾਡਾ ਸਭ ਤੋਂ ਵੱਡਾ ਸਾਥੀ ਵੀ ਹੋ ਸਕਦਾ ਹੈ ਅਤੇ ਸਭ ਤੋਂ ਵੱਡਾ ਦੁਸ਼ਮਣ ਵੀ। ਜੇ ਅਸੀਂ ਸਮੇਂ ਦਾ ਸਹੀ ਇਸਤੇਮਾਲ ਕਰਦੇ ਹਾਂ, ਤਾਂ ਇਹ ਸਾਨੂੰ ਮੁਸ਼ਕਲਾਂ ਤੋਂ ਬਾਹਰ ਕੱਢ ਸਕਦਾ ਹੈ, ਪਰ ਜੇ ਅਸੀਂ ਇਸ ਨੂੰ ਨਜ਼ਰਅੰਦਾਜ਼ ਕਰਦੇ ਹਾਂ, ਤਾਂ ਇਹ ਸਾਡੀਆਂ ਮੁਸ਼ਕਲਾਂ ਨੂੰ ਹੋਰ ਵਧਾ ਸਕਦਾ ਹੈ। ਸਮੇਂ ਦੀ ਕੀਮਤ ਨੂੰ ਸਮਝਣਾ ਸਾਨੂੰ ਜੀਵਨ ਵਿੱਚ ਅੱਗੇ ਵਧਣ ਲਈ ਪ੍ਰੇਰਦਾ ਹੈ। ਹਰ ਪਲ ਇੱਕ ਨਵਾਂ ਮੌਕਾ ਹੈ ਜੋ ਸਾਨੂੰ ਸੁਪਨਿਆਂ ਨੂੰ ਹਕੀਕਤ ਵਿੱਚ ਬਦਲਣ ਦਾ ਅਵਸਰ ਦਿੰਦਾ ਹੈ। ਇਸ ਲਈ ਆਓ ਅਸੀਂ ਸਮੇਂ ਦੀ ਕਦਰ ਕਰੀਏ ਅਤੇ ਹਰ ਪਲ ਨੂੰ ਪੂਰੀ ਤਰ੍ਹਾਂ ਵਰਤੀਏ। ਸਮਾਂ ਸਾਡੀ ਸਭ ਤੋਂ ਵੱਡੀ ਜਾਇਦਾਦ ਹੈ ਅਤੇ ਇਸ ਦੀ ਸਹੀ ਵਰਤੋਂ ਸਾਨੂੰ ਸਫਲਤਾ ਅਤੇ ਸੰਤੁਸ਼ਟੀ ਵੱਲ ਲੈ ਜਾਂਦੀ ਹੈ। ਚੌਥੀ ਗੱਲ, ਸੁਪਨਿਆਂ ਦੀ ਕੀਮਤ। ਸੁਪਨੇ ਜੋ ਮਨੁੱਖੀ ਮਨ ਦੀਆਂ ਉਡਾਣਾਂ ਹੁੰਦੇ ਹਨ, ਉਹ ਜ਼ਿੰਦਗੀ ਨੂੰ ਨਵਾਂ ਮਕਸਦ ਦਿੰਦੇ ਨੇ, ਨਵੀਂ ਦਿਸ਼ਾ ਦਿੰਦੇ ਨੇ। ਪਰ ਸੁਪਨੇ ਮੁਫਤ ਨਹੀਂ ਹੁੰਦੇ। ਉਹਨਾਂ ਦੀ ਕੀਮਤ ਸੰਘਰਸ਼, ਮਿਹਨਤ ਅਤੇ ਲਗਨ ਨਾਲ ਅਦਾ ਕਰਨੀ ਪੈਂਦੀ ਹੈ। ਸੁਪਨੇ ਸਿਰਫ ਸੋਚ ਨਹੀਂ ਹੁੰਦੇ, ਉਹ ਤਾਕਤ ਹੁੰਦੇ ਨੇ ਜੋ ਸਾਨੂੰ ਅੱਗੇ ਵਧਾਉਂਦੇ ਨੇ। ਪਰ ਇਹ ਤਾਕਤ ਤਦੋਂ ਹੀ ਸਾਰਥਕ ਬਣਦੀ ਹੈ ਜਦੋਂ ਅਸੀਂ ਉਹਨੂੰ ਹਕੀਕਤ ਵਿੱਚ ਬਦਲਣ ਦੀ ਹਿੰਮਤ ਰੱਖੀਏ। ਜਦੋਂ ਅਸੀਂ ਸੁਪਨੇ ਦੇਖਦੇ ਹਾਂ, ਇੱਕ ਅਜੀਬ ਜਿਹਾ ਜੋਸ਼ ਜਾਗਦਾ ਹੈ। ਪਰ ਸਿਰਫ ਸੋਚਣ ਨਾਲ ਕੁਝ ਨਹੀਂ ਬਣਦਾ। ਉਹਨਾਂ ਨੂੰ ਸਾਕਾਰ ਕਰਨ ਲਈ ਲੋੜ ਹੁੰਦੀ ਹੈ ਸਮਰਪਣ ਦੀ, ਅਣਥੱਕ ਮਿਹਨਤ ਦੀ। ਜਿਵੇਂ ਇੱਕ ਬੀਜ ਨੂੰ ਦਰਖਤ ਬਣਨ ਲਈ ਪਾਣੀ, ਖਾਦ ਅਤੇ ਸਮਾਂ ਚਾਹੀਦਾ ਹੈ, ਉਸੇ ਤਰ੍ਹਾਂ ਸੁਪਨੇ ਵੀ ਤਪਦੇ ਨੇ ਸੰਘਰਸ਼ ਦੀ ਅੱਗ ਵਿੱਚ। ਆਰਾਮ ਆਰਾਮ ਤਾਂ ਸੁਪਨਿਆਂ ਨੂੰ ਸੁਪਨੇ ਹੀ ਬਣਾਈ ਰੱਖਦਾ ਹੈ, ਪਰ ਸੰਘਰਸ਼ ਉਹ ਉਹਨਾਂ ਨੂੰ ਹਕੀਕਤ ਬਣਾਉਂਦਾ ਹੈ। ਸੰਘਰਸ਼ ਸਿਰਫ ਸਰੀਰਕ ਨਹੀਂ, ਮਾਨਸਿਕ ਅਤੇ ਭਾਵਨਾਤਮਕ ਤੌਰ ਤੇ ਵੀ ਤਿਆਰੀ ਲੈਂਦਾ ਹੈ। ਅਸਫਲਤਾਵਾਂ, ਨਿਰਾਸ਼ਾਵਾਂ, ਰੁਕਾਵਟਾਂ, ਇਹ ਸਭ ਕੁਝ ਸੁਪਨਿਆਂ ਦੀ ਕੀਮਤ ਦਾ ਹਿੱਸਾ ਹੁੰਦੇ ਹਨ। ਉਹੀ ਲੋਕ ਜੋ ਇਹ ਰੁਕਾਵਟਾਂ ਪਾਰ ਕਰਦੇ ਹਨ, ਉਹੀ ਆਪਣੇ ਸੁਪਨੇ ਸੱਚ ਕਰਦੇ ਹਨ। ਉਦਾਹਰਣ, ਏ ਪੀ ਜੇ ਅਬਦੁਲ ਕਲਾਮ, ਜਿਨ੍ਹਾਂ ਨੇ ਗਰੀਬੀ ਦੇ ਬਾਵਜੂਦ ਸੰਘਰਸ਼ ਨਾਲ ਆਪਣੇ ਸੁਪਨੇ ਪੂਰੇ ਕੀਤੇ। ਸੁਪਨਿਆਂ ਦੀ ਕੀਮਤ ਸਿਰਫ ਸਫਲਤਾ ਨਹੀਂ ਹੁੰਦੀ, ਇਹ ਕੀਮਤ ਸਮਾਜ ਨੂੰ ਵੀ ਬਦਲ ਸਕਦੀ ਹੈ। ਮਿਸਾਲ ਵਜੋਂ ਮਾਰਟਿਨ ਲੂਥਰ ਕਿੰਗ ਦਾ ਸੁਪਨਾ, ਜਿਸ ਨੇ ਲੱਖਾਂ ਲੋਕਾਂ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਕੀਤਾ। ਅੰਤ ਵਿੱਚ, ਸੁਪਨਿਆਂ ਦੀ ਕੀਮਤ ਸੰਘਰਸ਼ ਨਾਲ ਅਦਾ ਕਰਨੀ ਪੈਂਦੀ ਹੈ, ਪਰ ਇਹ ਕੀਮਤ ਇੱਕ ਨਿਵੇਸ਼ ਹੁੰਦੀ ਹੈ। ਇਹ ਨਿਵੇਸ਼ ਸਾਨੂੰ ਦਿੰਦਾ ਹੈ ਸਫਲਤਾ, ਅੰਦਰੂਨੀ ਸੰਤੁਸ਼ਟੀ ਅਤੇ ਸਵੈ ਅਨੁਭਵ। ਜੇ ਅਸੀਂ ਸੁਪਨੇ ਸਿਰਫ ਸੋਚੀਏ, ਉਹ ਕਦੇ ਹਕੀਕਤ ਨਹੀਂ ਬਣਦੇ, ਪਰ ਜੇ ਅਸੀਂ ਮਿਹਨਤ ਕਰੀਏ ਤਾਂ ਇਹੀ ਸੁਪਨੇ ਸਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਸੱਚ ਬਣ ਸਕਦੇ ਹਨ। ਪੰਜਵੀਂ ਗੱਲ, ਅਸਫਲਤਾ ਦਾ ਸਬਕ। ਜ਼ਿੰਦਗੀ ਦੇ ਸਫ਼ਰ ਵਿੱਚ ਅਸਫਲਤਾ ਇੱਕ ਅਜਿਹਾ ਮੋੜ ਹੁੰਦਾ ਹੈ ਜੋ ਕਈ ਵਾਰੀ ਸਾਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ, ਪਰ ਸੱਚ ਇਹ ਹੈ ਕਿ ਇਹੀ ਅਸਫਲਤਾ ਸਾਨੂੰ ਸਿਖਾਉਂਦੀ ਹੈ ਤੇ ਸਾਡੀ ਅੰਦਰੂਨੀ ਤਾਕਤ ਨੂੰ ਮਜ਼ਬੂਤ ਕਰਦੀ ਹੈ। ਆਰਾਮ ਦੇ ਰਾਹ ਤੇ ਚੱਲਣ ਵਾਲਿਆਂ ਨੂੰ ਅਸਫਲਤਾ ਦਾ ਡਰ ਅਕਸਰ ਪਿੱਛੇ ਖਿੱਚ ਲੈਂਦਾ ਹੈ, ਪਰ ਸੰਘਰਸ਼ ਕਰਨ ਵਾਲੇ ਅਸਫਲਤਾ ਨੂੰ ਇੱਕ ਸਬਕ ਵਜੋਂ ਵੇਖਦੇ ਹਨ, ਨਾ ਕਿ ਕਿਸੇ ਅੰਤ ਵਜੋਂ। ਅਸਫਲਤਾ ਸਿਰਫ ਇੱਕ ਪੜਾਅ ਹੈ ਜੋ ਸਫਲਤਾ ਦੀਆਂ ਨਵੀਆਂ ਸੰਭਾਵਨਾਵਾਂ ਨੂੰ ਜਨਮ ਦਿੰਦਾ ਹੈ। ਇਹ ਸਾਨੂੰ ਆਪਣੀਆਂ ਕਮਜ਼ੋਰੀਆਂ ਨੂੰ ਸਮਝਣ ਅਤੇ ਉਹਨਾਂ ਨੂੰ ਸੁਧਾਰਨ ਦਾ ਮੌਕਾ ਦਿੰਦੀ ਹੈ। ਜਦੋਂ ਅਸੀਂ ਕਿਸੇ ਟੀਚੇ ਵੱਲ ਕੰਮ ਕਰਦੇ ਹਾਂ ਅਤੇ ਅਸਫਲ ਹੋ ਜਾਂਦੇ ਹਾਂ, ਤਾਂ ਇਹ ਸਾਡੇ ਲਈ ਸੋਚ, ਰਣਨੀਤੀ ਅਤੇ ਮਿਹਨਤ ਨੂੰ ਨਵੇਂ ਤਰੀਕੇ ਨਾਲ ਵੇਖਣ ਦਾ ਵਕਤ ਹੁੰਦਾ ਹੈ। ਉਦਾਹਰਣ ਵਜੋਂ, ਜੇਕਰ ਕੋਈ ਵਿਦਿਆਰਥੀ ਇਮਤਿਹਾਨ 'ਚ ਚੰਗੇ ਅੰਕ ਨਹੀਂ ਲੈ ਸਕਦਾ, ਉਹ ਆਪਣੀ ਪੜ੍ਹਾਈ ਦੇ ਤਰੀਕੇ ਨੂੰ ਬਦਲ ਸਕਦਾ ਹੈ। ਇਹ ਅਸਫਲਤਾ ਉਸ ਨੂੰ ਨਵੀਆਂ ਤਕਨੀਕਾਂ, ਨਵੇਂ ਰਾਹ ਅਤੇ ਬਿਹਤਰ ਅਧਿਆਪਨ ਵੱਲ ਲੈ ਜਾਂਦੀ ਹੈ। ਅਸਫਲਤਾ ਦਾ ਸਭ ਤੋਂ ਵੱਡਾ ਸਬਕ ਇਹ ਹੈ ਕਿ ਇਹ ਸਾਨੂੰ ਹਿੰਮਤ ਅਤੇ ਸਬਰ ਸਿਖਾਉਂਦੀ ਹੈ। ਜਦੋਂ ਅਸੀਂ ਹਾਰ ਨਹੀਂ ਮੰਨਦੇ, ਮੁੜ ਕੋਸ਼ਿਸ਼ ਕਰਦੇ ਹਾਂ, ਤਾਂ ਸਾਡੀ ਅੰਦਰਲੀ ਤਾਕਤ ਵੱਧਦੀ ਹੈ। ਇਹ ਸਾਨੂੰ ਸਿਖਾਉਂਦੀ ਹੈ ਕਿ ਸਫਲਤਾ ਰਾਤੋਂ ਰਾਤ ਨਹੀਂ ਆਉਂਦੀ। ਇਸ ਲਈ ਸਮਾਂ, ਮਿਹਨਤ ਅਤੇ ਸਮਰਪਣ ਦੀ ਲੋੜ ਹੁੰਦੀ ਹੈ। ਇੱਕ ਮਿਸਾਲ ਵੇਖੀਏ ਜੇ ਕੇ ਰਾਉਲਿੰਗ ਦੀ, ਜਿਨ੍ਹਾਂ ਦੀ ਕਿਤਾਬ ਹੈਰੀ ਪੋਟਰ ਸ਼ੁਰੂ ਵਿੱਚ ਕਈ ਪ੍ਰਕਾਸ਼ਕਾਂ ਵੱਲੋਂ ਰੱਦ ਹੋ ਗਈ, ਪਰ ਉਹਨਾਂ ਹਾਰ ਨਹੀਂ ਮੰਨੀ। ਅੱਜ ਉਹ ਦੁਨੀਆ ਦੀ ਸਭ ਤੋਂ ਸਫਲ ਲੇਖਕਾਂ ਵਿੱਚੋਂ ਇੱਕ ਨੇ। ਉਹਨਾਂ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਅਸਫਲਤਾ ਨੂੰ ਸਵੀਕਾਰ ਕਰਨਾ ਅਤੇ ਅੱਗੇ ਵਧਣਾ ਸਫਲਤਾ ਦੀ ਚਾਬੀ ਹੈ। ਅਸਫਲਤਾ ਨੂੰ ਸਫਲਤਾ ਦੀ ਸੀੜ੍ਹੀ ਵਜੋਂ ਵੇਖਣ ਦੀ ਲੋੜ ਹੈ। ਹਰ ਮੁਸ਼ਕਲ ਕੁਝ ਨਵਾਂ ਸਿਖਾਉਂਦੀ ਹੈ, ਸਾਨੂੰ ਬਿਹਤਰ ਬਣਾਉਂਦੀ ਹੈ। ਜਦੋਂ ਅਸੀਂ ਅਸਫਲਤਾ ਨੂੰ ਸਬਕ ਦੇ ਰੂਪ ਵਿੱਚ ਸਵੀਕਾਰ ਕਰਦੇ ਹਾਂ, ਤਾਂ ਅਸੀਂ ਨਾ ਸਿਰਫ ਸਫਲਤਾ ਵੱਲ ਵਧਦੇ ਹਾਂ, ਸਗੋਂ ਜ਼ਿੰਦਗੀ ਦੀ ਹਰ ਚੁਣੌਤੀ ਨੂੰ ਹਿੰਮਤ ਨਾਲ ਸਾਹਮਣਾ ਕਰਨ ਦੀ ਸਮਰੱਥਾ ਵੀ ਹਾਸਲ ਕਰ ਲੈਂਦੇ ਹਾਂ।
ਛੇਵੀਂ ਗੱਲ, ਸਵੈ ਅਨੁਸ਼ਾਸਨ ਦੀ ਸ਼ਕਤੀ। ਸਵੈ ਅਨੁਸ਼ਾਸਨ ਜ਼ਿੰਦਗੀ ਦਾ ਇੱਕ ਅਜਿਹਾ ਗੁਣ ਹੈ ਜੋ ਸਾਨੂੰ ਸਫਲਤਾ ਦੇ ਰਾਹ ਤੇ ਲੈ ਜਾਂਦਾ ਹੈ। ਇਹ ਸਾਡੀ ਅੰਦਰੂਨੀ ਸ਼ਕਤੀ ਹੈ ਜੋ ਸਾਨੂੰ ਆਪਣੇ ਟੀਚਿਆਂ ਨੂੰ ਪ੍ਰਾਪਤ ਕਰਨ ਲਈ ਪ੍ਰੇਰਿਤ ਕਰਦੀ ਹੈ, ਭਾਵੇਂ ਰਾਹ ਵਿੱਚ ਕਿੰਨੀਆਂ ਵੀ ਮੁਸ਼ਕਲਾਂ ਕਿਉਂ ਨਾ ਆਉਣ। ਸੰਘਰਸ਼ ਸਾਨੂੰ ਸਵੈ ਅਨੁਸ਼ਾਸਨ ਸਿਖਾਉਂਦਾ ਹੈ। ਜਦੋਂ ਅਸੀਂ ਆਰਾਮ ਦੀ ਜ਼ਿੰਦਗੀ ਜਿਉਂਦੇ ਹਾਂ, ਤਾਂ ਅਕਸਰ ਅਸੀਂ ਆਲਸੀ ਅਤੇ ਅਸਥਿਰ ਹੋ ਜਾਂਦੇ ਹਾਂ। ਪਰ ਜਦੋਂ ਸੰਘਰਸ਼ ਸਾਹਮਣੇ ਆਉਂਦਾ ਹੈ, ਤਾਂ ਸਾਡੇ ਅੰਦਰ ਇੱਕ ਨਵੀਂ ਊਰਜਾ ਜਾਗਦੀ ਹੈ ਜੋ ਸਾਨੂੰ ਮਜ਼ਬੂਤ ਅਤੇ ਅਨੁਸ਼ਾਸਿਤ ਬਣਾਉਂਦੀ ਹੈ। ਸਵੈ ਅਨੁਸ਼ਾਸਨ ਦਾ ਅਰਥ ਹੈ ਆਪਣੀਆਂ ਇੱਛਾਵਾਂ, ਭਾਵਨਾਵਾਂ ਅਤੇ ਆਦਤਾਂ ਨੂੰ ਨਿਯੰਤਰਣ ਵਿੱਚ ਰੱਖਣਾ। ਇਹ ਸਾਨੂੰ ਸਿਖਾਉਂਦਾ ਹੈ ਕਿ ਤੁਰੰਤ ਸੰਤੁਸ਼ਟੀ ਦੀ ਬਜਾਏ ਅਸੀਂ ਲੰਮੇ ਸਮੇਂ ਦੇ ਟੀਚਿਆਂ ਤੇ ਧਿਆਨ ਦੇਈਏ। ਉਦਾਹਰਣ ਲਈ, ਇੱਕ ਵਿਦਿਆਰਥੀ ਜੋ ਰੋਜ਼ ਪੜ੍ਹਾਈ ਕਰਦਾ ਹੈ, ਉਹ ਸਵੈ ਅਨੁਸ਼ਾਸਨ ਨਾਲ ਪ੍ਰੀਖਿਆ ਵਿੱਚ ਸਫਲ ਹੁੰਦਾ ਹੈ। ਇੱਕ ਖਿਡਾਰੀ ਜੋ ਰੋਜ਼ ਮਿਹਨਤ ਕਰਦਾ ਹੈ, ਉਹ ਆਪਣੇ ਸਵੈ ਅਨੁਸ਼ਾਸਨ ਦੇ ਬਲ ਤੇ ਵੱਡੀਆਂ ਜਿੱਤਾਂ ਹਾਸਲ ਕਰਦਾ ਹੈ। ਸੰਘਰਸ਼ ਸਵੈ ਅਨੁਸ਼ਾਸਨ ਦਾ ਸਭ ਤੋਂ ਵੱਡਾ ਅਧਿਆਪਕ ਹੈ। ਜਦੋਂ ਅਸੀਂ ਮੁਸ਼ਕਲ ਸਮੇਂ ਵਿੱਚੋਂ ਲੰਘਦੇ ਹਾਂ, ਅਸੀਂ ਸਿੱਖਦੇ ਹਾਂ ਕਿ ਸਮਾਂ, ਸਰੋਤੇ, ਊਰਜਾ ਸਭ ਕੁਝ ਸੰਭਾਲ ਕੇ ਵਰਤਣਾ ਪੈਂਦਾ ਹੈ। ਇਹ ਸਾਡੀ ਸਹਿਣਸ਼ੀਲਤਾ ਅਤੇ ਸੰਜਮ ਨੂੰ ਮਜ਼ਬੂਤ ਕਰਦਾ ਹੈ। ਉਦਾਹਰਣ ਵਜੋਂ, ਜੇ ਕੋਈ ਵਿਅਕਤੀ ਆਰਥਿਕ ਤੰਗੀ ਵਿੱਚ ਹੈ, ਉਹ ਸਿੱਖਦਾ ਹੈ ਕਿ ਖਰਚੇ ਕਿਵੇਂ ਸੰਭਾਲਣੇ ਨੇ। ਇਹੀ ਹੈ ਅਸਲ ਸਵੈ ਅਨੁਸ਼ਾਸਨ। ਸਵੈ ਅਨੁਸ਼ਾਸਨ ਸਾਨੂੰ ਸਮੇਂ ਦੀ ਕਦਰ ਕਰਨਾ ਵੀ ਸਿਖਾਉਂਦਾ ਹੈ। ਅਨੁਸ਼ਾਸਿਤ ਵਿਅਕਤੀ ਸਮੇਂ ਨੂੰ ਠੀਕ ਢੰਗ ਨਾਲ ਵੰਡਦਾ ਹੈ ਅਤੇ ਬੇਕਾਰ ਗਤੀਵਿਧੀਆਂ ਵਿੱਚ ਸਮਾਂ ਨਹੀਂ ਗੁਆਉਂਦਾ। ਇਸ ਨਾਲ ਉਸ ਦੀ ਉਤਪਾਦਕਤਾ ਵੱਧਦੀ ਹੈ ਅਤੇ ਜੀਵਨ ਵਿੱਚ ਸੰਤੁਲਨ ਬਣਦਾ ਹੈ। ਸਵੈ ਅਨੁਸ਼ਾਸਨ ਦੀ ਸ਼ਕਤੀ ਸਾਨੂੰ ਆਪਣੀਆਂ ਕਮਜ਼ੋਰੀਆਂ ਨੂੰ ਜਿੱਤਣ ਦੀ ਹਿੰਮਤ ਦਿੰਦੀ ਹੈ ਅਤੇ ਡਰਾਂ ਨੂੰ ਦੂਰ ਕਰਦੀ ਹੈ। ਸਵੈ ਅਨੁਸ਼ਾਸਨ ਇੱਕ ਅਜਿਹੀ ਚਾਬੀ ਹੈ ਜੋ ਸਾਨੂੰ ਸਫਲਤਾ ਦੇ ਦਰਵਾਜ਼ੇ ਖੋਲ੍ਹਣ ਵਿੱਚ ਮਦਦ ਕਰਦੀ ਹੈ। ਸੰਘਰਸ਼ ਸਾਨੂੰ ਇਸ ਦੀ ਅਹਿਮੀਅਤ ਸਮਝਾਉਂਦਾ ਹੈ ਅਤੇ ਸਾਨੂੰ ਅੰਦਰੋਂ ਮਜ਼ਬੂਤ ਬਣਾਉਂਦਾ ਹੈ। ਜੇ ਅਸੀਂ ਸਵੈ ਅਨੁਸ਼ਾਸਨ ਨੂੰ ਅਪਣਾਈਏ, ਅਸੀਂ ਸਿਰਫ ਆਪਣੇ ਟੀਚਿਆਂ ਨੂੰ ਹੀ ਨਹੀਂ ਹਾਸਲ ਕਰਾਂਗੇ, ਸਗੋਂ ਇੱਕ ਸਕਾਰਾਤਮਕ ਅਤੇ ਸਫਲ ਜੀਵਨ ਵੀ ਜੀਵਾਂਗੇ। ਸੱਤਵੀਂ ਗੱਲ, ਸਮਾਜ ਦੇ ਦਬਾਅ ਨੂੰ ਨਕਾਰੋ। ਸਮਾਜ ਜਿਸ ਵਿੱਚ ਅਸੀਂ ਰਹਿੰਦੇ ਹਾਂ, ਅਕਸਰ ਸਾਡੇ ਜੀਵਨ ਦੇ ਹਰ ਪਹਿਲੂ ਨੂੰ ਨਿਯੰਤਰਿਤ ਕਰਨ ਦੀ ਕੋਸ਼ਿਸ਼ ਕਰਦਾ ਹੈ। ਇਹ ਸਾਨੂੰ ਇੱਕ ਖਾਸ ਰਾਹ ਤੇ ਚੱਲਣ ਲਈ ਮਜਬੂਰ ਕਰਦਾ ਹੈ, ਜਿਸ ਨੂੰ ਇਹ ਸਹੀ ਜਾਂ ਆਰਾਮਦਾਇਕ ਸਮਝਦਾ ਹੈ। ਪਰ ਦੋਸਤੋ, ਸਮਾਜ ਦੀਆਂ ਉਮੀਦਾਂ, ਨਿਯਮ ਅਤੇ ਪਰੰਪਰਾਵਾਂ ਸਾਡੇ ਮਨਾਂ ਤੇ ਇੱਕ ਅਜਿਹਾ ਦਬਾਅ ਪਾਉਂਦੀਆਂ ਹਨ ਜੋ ਸਾਨੂੰ ਸੁਤੰਤਰਤਾ ਨਾਲ ਸੋਚਣ ਤੋਂ ਅਤੇ ਫੈਸਲੇ ਲੈਣ ਤੋਂ ਰੋਕਦੀਆਂ ਹਨ। ਪਰ ਸੱਚਾਈ ਇਹ ਹੈ, ਜੇ ਅਸੀਂ ਇਸ ਦਬਾਅ ਨੂੰ ਨਕਾਰ ਦੇਈਏ ਤੇ ਆਪਣੇ ਅੰਦਰਲੇ ਸੰਘਰਸ਼ ਨੂੰ ਸਵੀਕਾਰ ਕਰੀਏ, ਤਾਂ ਅਸੀਂ ਸਮਾਜ ਦੀਆਂ ਜੰਜੀਰਾਂ ਤੋਂ ਮੁਕਤ ਹੋ ਸਕਦੇ ਹਾਂ। ਸਮਾਜ ਦਾ ਦਬਾਅ ਕਈ ਰੂਪਾਂ ਵਿੱਚ ਆਉਂਦਾ ਹੈ। ਕਈ ਵਾਰੀ ਇਹ ਤੁਹਾਨੂੰ ਦੱਸੇਗਾ ਕਿ ਸਫਲਤਾ ਦਾ ਮਤਲਬ ਹੈ ਵੱਡੀ ਨੌਕਰੀ, ਮਹਿੰਗਾ ਘਰ ਜਾਂ ਨਾਮਵਰ ਪਦ। ਪਰ ਸਵਾਲ ਇਹ ਹੈ ਕਿ ਇਹ ਸਭ ਤੁਹਾਨੂੰ ਅਸਲ ਖੁਸ਼ੀ ਦੇ ਸਕਦਾ ਹੈ? ਨਹੀਂ ਦੋਸਤੋ, ਅਸਲ ਖੁਸ਼ੀ ਅਸਲ ਤੌਰ ਤੇ ਉਸ ਜਨੂੰਨ ਵਿੱਚ ਹੁੰਦੀ ਹੈ ਜੋ ਤੁਹਾਡੇ ਦਿਲ ਵਿੱਚ ਧੜਕਦਾ ਹੈ, ਉਸ ਸੰਘਰਸ਼ ਵਿੱਚ ਹੁੰਦੀ ਹੈ ਜੋ ਤੁਸੀਂ ਹਰ ਰੋਜ਼ ਆਪਣੇ ਸੁਪਨੇ ਲਈ ਕਰਦੇ ਹੋ। ਸੰਘਰਸ਼ ਸਾਨੂੰ ਸਿਖਾਉਂਦਾ ਹੈ ਕਿ ਅਸਫਲਤਾ ਕਿਸੇ ਅੰਤ ਦਾ ਨਾਂ ਨਹੀਂ, ਇਹ ਤਾਂ ਸਫਲਤਾ ਵੱਲ ਜਾਣ ਵਾਲੀ ਸੀੜ੍ਹੀ ਦਾ ਇੱਕ ਪੜਾਅ ਹੈ। ਜਦੋਂ ਤੁਸੀਂ ਸਮਾਜ ਦੀਆਂ ਉਮੀਦਾਂ ਨੂੰ ਨਕਾਰਦੇ ਹੋ ਤੇ ਆਪਣੇ ਅਸਲ ਰਸਤੇ ਤੇ ਤੁਰਦੇ ਹੋ, ਤਾਂ ਤੁਸੀਂ ਆਪਣੇ ਜੀਵਨ ਦਾ ਹੈਂਡਲ ਆਪਣੇ ਹੱਥ ਵਿੱਚ ਲੈ ਲੈਂਦੇ ਹੋ। ਇਹ ਆਸਾਨ ਨਹੀਂ। ਇਹ ਲਈ ਲੱਗਦੀ ਹੈ ਹਿੰਮਤ, ਲੱਗਦਾ ਹੈ ਵਿਸ਼ਵਾਸ ਤੇ ਚਾਹੀਦੀ ਹੈ ਆਪਣੇ ਅੰਦਰ ਦੀ ਆਵਾਜ਼ ਨੂੰ ਸੁਣਨ ਦੀ ਤਾਕਤ। ਜਦੋਂ ਤੁਸੀਂ ਉਹ ਆਵਾਜ਼ ਸੁਣਦੇ ਹੋ ਜੋ ਕਹਿੰਦੀ ਹੈ, ਤੂੰ ਜੋ ਕਰ ਰਿਹਾ ਹੈ ਠੀਕ ਕਰ ਰਿਹਾ ਹੈ, ਤਾਂ ਸਮਾਜ ਦੀਆਂ ਜੰਜੀਰਾਂ ਟੁੱਟ ਜਾਂਦੀਆਂ ਨੇ। ਅਤੇ ਦੋਸਤੋ, ਇਹੀ ਹੁੰਦੀ ਹੈ ਅਸਲ ਮੁਕਤੀ। ਨਿਕਲੋ ਡਰਾਂ ਤੋਂ, ਨਿਕਲੋ ਸ਼ੰਕਿਆਂ ਤੋਂ ਤੇ ਬਣੋ ਉਹ ਜੋ ਤੁਸੀਂ ਅਸਲ ਵਿੱਚ ਹੋ। ਅੱਠਵੀਂ ਗੱਲ, ਸਫਲਤਾ ਦੀ ਅਸਲ ਪਰਿਭਾਸ਼ਾ। ਸਫਲਤਾ ਇੱਕ ਅਜਿਹਾ ਸ਼ਬਦ ਹੈ ਜਿਸ ਦਾ ਅਰਥ ਹਰ ਵਿਅਕਤੀ ਲਈ ਵੱਖਰਾ ਹੋ ਸਕਦਾ ਹੈ। ਜ਼ਿਆਦਾਤਰ ਲੋਕ ਸਫਲਤਾ ਨੂੰ ਜੋੜਦੇ ਹਨ ਪੈਸੇ, ਸ਼ੋਹਰਤ ਜਾਂ ਸਮਾਜਿਕ ਰੁਤਬੇ ਨਾਲ। ਪਰ ਕੀ ਸਫਲਤਾ ਸਿਰਫ ਇਹਨਾਂ ਚੀਜ਼ਾਂ ਵਿੱਚ ਸੀਮਤ ਹੈ? ਨਹੀਂ, ਸਫਲਤਾ ਦੀ ਅਸਲ ਪਰਿਭਾਸ਼ਾ ਇਸ ਤੋਂ ਕਿਤੇ ਡੂੰਘੀ, ਕਿਤੇ ਅਰਥਪੂਰਨ ਹੈ। ਸਫਲਤਾ ਉਹ ਨਹੀਂ ਜੋ ਸਾਨੂੰ ਬਿਨਾਂ ਸੰਘਰਸ਼ ਦੇ ਮਿਲ ਜਾਵੇ। ਸਫਲਤਾ ਉਹ ਹੈ ਜੋ ਮਿਲਦੀ ਮਿਹਨਤ, ਸਮਰਪਣ ਅਤੇ ਸੰਘਰਸ਼ ਦੇ ਨਤੀਜੇ ਵਜੋਂ। ਸਫਲਤਾ ਦਾ ਮਾਪਦੰਡ ਪੈਸਾ ਜਾਂ ਸ਼ੋਹਰਤ ਨਹੀਂ, ਸਗੋਂ ਆਪਣੇ ਟੀਚਿਆਂ ਨੂੰ ਪੂਰਾ ਕਰਨ ਦੀ ਅੰਦਰੂਨੀ ਖੁਸ਼ੀ ਹੈ। ਜਦੋਂ ਅਸੀਂ ਦਿਨ ਰਾਤ ਮਿਹਨਤ ਕਰਦੇ ਨੇ ਸਾਕਾਰ ਕਰਦੇ ਹਾਂ, ਤਾਂ ਇਹ ਸਫਲਤਾ ਸਿਰਫ ਨਤੀਜਾ ਨਹੀਂ ਰਹਿੰਦੀ, ਇਹ ਅਨੁਭਵ ਬਣ ਜਾਂਦੀ ਹੈ। ਇਹ ਅਨੁਭਵ ਸਾਨੂੰ ਸਿਖਾਉਂਦਾ ਹੈ ਕਿ ਸੰਘਰਸ਼ ਤੋਂ ਬਿਨਾਂ ਮਿਲੀ ਹੋਈ ਸਫਲਤਾ ਖੋਖਲੀ ਹੁੰਦੀ ਹੈ। ਆਰਾਮਦਾਇਕ ਜੀਵਨ ਸਾਨੂੰ ਤਸੱਲੀ ਦੇ ਸਕਦਾ ਹੈ, ਪਰ ਅਸਲ ਸੰਤੁਸ਼ਟੀ ਸੰਘਰਸ਼ ਤੋਂ ਹੀ ਉਤਪੰਨ ਹੁੰਦੀ ਹੈ। ਸੰਘਰਸ਼ ਸਫਲਤਾ ਦੀ ਨੀਂਹ ਹੁੰਦਾ ਹੈ। ਜਦੋਂ ਅਸੀਂ ਰੁਕਾਵਟਾਂ ਨੂੰ ਪਾਰ ਕਰਦੇ ਹਾਂ, ਤਾਂ ਹਰ ਚੁਣੌਤੀ ਸਾਨੂੰ ਮਜ਼ਬੂਤ ਕਰਦੀ ਹੈ, ਅੰਦਰੂਨੀ ਸਿਆਣਪ ਦਿੰਦੀ ਹੈ। ਇਹ ਸਬਰ ਸਿਖਾਉਂਦਾ ਹੈ, ਹਿੰਮਤ ਦਿੰਦਾ ਹੈ ਅਤੇ ਅਟੁੱਟ ਸਮਰਪਣ ਦਾ ਅਹਿਸਾਸ ਕਰਾਉਂਦਾ ਹੈ। ਸਫਲਤਾ ਕੋਈ ਮੰਜ਼ਿਲ ਨਹੀਂ, ਇੱਕ ਸਫ਼ਰ ਹੈ ਜਿਸ ਵਿੱਚ ਮਿਲਣ ਵਾਲੇ ਸਬਕ ਸਾਨੂੰ ਨਾ ਸਿਰਫ ਸਫਲ, ਸਗੋਂ ਇੱਕ ਬਿਹਤਰ ਇਨਸਾਨ ਵੀ ਬਣਾਉਂਦੇ ਹਨ। ਉਦਾਹਰਣਾਂ ਭਰਪੂਰ ਹਨ। ਮਸ਼ਹੂਰ ਹਸਤੀਆਂ ਜਿਵੇਂ ਕਿ ਖਿਡਾਰੀ, ਵਿਗਿਆਨੀਆਂ ਜਾਂ ਕਲਾ ਦੇ ਮਾਹਿਰ, ਸਭ ਦੀ ਕਹਾਣੀ ਵਿੱਚ ਇੱਕ ਗੱਲ ਸਾਂਝੀ ਰਹਿੰਦੀ ਹੈ: ਸੰਘਰਸ਼। ਉਹਨਾਂ ਦੀ ਸਫਲਤਾ ਉਹਨਾਂ ਦੀ ਮਿਹਨਤ ਅਤੇ ਹੌਸਲੇ ਦੀ ਰਾਹੀਂ ਮਿਲੀ। ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਇਹੀ ਸੋਚ ਅਪਣਾ ਸਕਦੇ ਹਾਂ। ਆਪਣੇ ਮਕਸਦ ਨੂੰ ਸਪਸ਼ਟ ਕਰੋ, ਮਿਹਨਤ ਕਰੋ ਅਤੇ ਸੰਘਰਸ਼ ਕਰੋ। ਇਹੀ ਹੈ ਸਫਲਤਾ ਦੀ ਅਸਲ ਪਰਿਭਾਸ਼ਾ। ਜਦੋਂ ਅਸੀਂ ਆਪਣੀ ਮਿਹਨਤ ਦਾ ਫਲ ਵੇਖਦੇ ਹਾਂ, ਉਹ ਖੁਸ਼ੀ ਕਿਸੇ ਵੀ ਦੌਲਤ ਤੋਂ ਵੱਧ ਹੁੰਦੀ ਹੈ। ਇਸ ਲਈ ਆਓ ਸੰਘਰਸ਼ ਨੂੰ ਗਲੇ ਲਗਾਈਏ ਤੇ ਆਪਣੀ ਸਫਲਤਾ ਦੀ ਕਹਾਣੀ ਖੁਦ ਲਿਖੀਏ।
ਨੌਵੀਂ ਗੱਲ, ਸੰਘਰਸ਼ ਦੀ ਸੁੰਦਰਤਾ। ਸੰਘਰਸ਼ ਜੀਵਨ ਦਾ ਅਟੁੱਟ ਹਿੱਸਾ ਹੈ। ਇਹ ਉਹ ਅਗਨੀ ਪ੍ਰੀਖਿਆ ਹੈ ਜੋ ਸਾਨੂੰ ਸਾਡੀ ਅਸਲ ਸ਼ਕਤੀ ਨਾਲ ਜੋੜਦੀ ਹੈ। ਸੰਘਰਸ਼ ਵਿੱਚ ਇੱਕ ਅਜੀਬ ਜਿਹੀ ਸੁੰਦਰਤਾ ਹੁੰਦੀ ਹੈ ਜੋ ਸਾਨੂੰ ਮਜ਼ਬੂਤ ਕਰਦੀ ਹੈ ਅਤੇ ਸਾਡੇ ਅੰਦਰ ਦੀ ਲਚਕ, ਹਿੰਮਤ ਉਜਾਗਰ ਕਰਦੀ ਹੈ। ਇਹ ਸੁੰਦਰਤਾ ਉਦੋਂ ਸਪਸ਼ਟ ਹੁੰਦੀ ਹੈ ਜਦੋਂ ਅਸੀਂ ਮੁਸੀਬਤਾਂ ਵਿਚਕਾਰ ਆਪਣੇ ਆਪ ਨੂੰ ਮੁੜ ਖੋਜਦੇ ਹਾਂ। ਜਦੋਂ ਅਸੀਂ ਸੰਘਰਸ਼ ਦੀ ਗੱਲ ਕਰਦੇ ਹਾਂ, ਇੱਕ ਮਾਂ ਦੀ ਤਸਵੀਰ ਸਾਹਮਣੇ ਆਉਂਦੀ ਹੈ ਜੋ ਆਪਣੇ ਬੱਚਿਆਂ ਦੇ ਭਵਿੱਖ ਲਈ ਦਿਨ ਰਾਤ ਮਿਹਨਤ ਕਰਦੀ ਹੈ। ਥਕਾਵਟ, ਆਰਥਿਕ ਤੰਗੀ ਅਤੇ ਸਮਾਜਿਕ ਦਬਾਅ ਦੇ ਬਾਵਜੂਦ ਉਹ ਹਾਰ ਨਹੀਂ ਮੰਨਦੀ। ਉਸ ਦੀਆਂ ਅੱਖਾਂ ਵਿੱਚ ਚਮਕ, ਦਿਲ ਵਿੱਚ ਉਮੀਦ ਦੀ ਇੱਕ ਅਜੀਬ ਸੁੰਦਰਤਾ ਹੁੰਦੀ ਹੈ। ਇਹ ਸੁੰਦਰਤਾ ਉਸ ਦੇ ਸੰਘਰਸ਼ ਦੀ ਦੇਣ ਹੈ। ਇੱਕ ਵਿਦਿਆਰਥੀ ਜੋ ਗਰੀਬੀ ਦੇ ਬਾਵਜੂਦ ਆਪਣੀ ਪੜ੍ਹਾਈ ਜਾਰੀ ਰੱਖਦਾ ਹੈ। ਉਹ ਸਕੂਲ ਜਾਣ ਲਈ ਮੀਲਾਂ ਪੈਦਲ ਚੱਲਦਾ ਹੈ, ਰਾਤ ਨੂੰ ਮੋਮਬੱਤੀ ਦੀ ਰੋਸ਼ਨੀ ਵਿੱਚ ਪੜ੍ਹਦਾ ਹੈ। ਉਸ ਦੀ ਜਿੱਦ, ਉਸ ਦੀ ਲਗਨ ਇੱਕ ਅਜਿਹੀ ਸੁੰਦਰਤਾ ਪੈਦਾ ਕਰਦੀ ਹੈ ਜੋ ਸਿਰਫ ਸੰਘਰਸ਼ ਰਾਹੀਂ ਹੀ ਮਿਲਦੀ ਹੈ। ਸੰਘਰਸ਼ ਸਾਨੂੰ ਮਜ਼ਬੂਤ ਕਰਦਾ ਹੈ, ਪਰ ਨਾਲ-ਨਾਲ ਸਾਡੀ ਸਹਾਨੁਭੂਤੀ ਅਤੇ ਦੂਜਿਆਂ ਲਈ ਸਨਮਾਨ ਵੀ ਵਧਾਉਂਦਾ ਹੈ। ਜਦੋਂ ਅਸੀਂ ਆਪਣੇ ਦੁੱਖਾਂ ਨੂੰ ਪਾਰ ਕਰਦੇ ਹਾਂ ਤਾਂ ਅਸੀਂ ਦੂਜਿਆਂ ਦੇ ਦੁੱਖ ਨੂੰ ਸਮਝਣਾ ਸਿੱਖ ਜਾਂਦੇ ਹਾਂ। ਇਹੋ ਜਿਹੀ ਸੁੰਦਰਤਾ ਉਦੋਂ ਵੇਖਣ ਨੂੰ ਮਿਲਦੀ ਹੈ ਜਦੋਂ ਕੋਈ ਵਿਅਕਤੀ ਜਿਸ ਨੇ ਬਹੁਤ ਸੰਘਰਸ਼ ਕੀਤਾ ਹੋਵੇ, ਦੂਜਿਆਂ ਦੀ ਮਦਦ ਲਈ ਅੱਗੇ ਆਉਂਦਾ ਹੈ। ਇੱਕ ਪੰਜਾਬੀ ਕਵੀ ਨੇ ਕਿਹਾ ਸੀ, ਮੁਸੀਬਤਾਂ ਦੇ ਵਿੱਚੋਂ ਹੀ ਸੱਚੀ ਸੁੰਦਰਤਾ ਜਨਮ ਲੈਂਦੀ ਹੈ। ਸੰਘਰਸ਼ ਸਾਨੂੰ ਸਿਖਾਉਂਦਾ ਹੈ ਜੀਵਨ ਦੀਆਂ ਚੁਣੌਤੀਆਂ ਨੂੰ ਸਵੀਕਾਰ ਕਰਨਾ ਅਤੇ ਆਪਣੀ ਅਸਲ ਸਮਰੱਥਾ ਨੂੰ ਪਛਾਣਨਾ। ਹਰ ਡਿੱਗਣ ਚੋਂ ਅਸੀਂ ਮੁੜ ਉੱਠਣਾ ਸਿੱਖਦੇ ਹਾਂ ਅਤੇ ਹਰ ਅਸਫਲਤਾ ਸਾਨੂੰ ਸਫਲਤਾ ਦੇ ਨੇੜੇ ਲੈ ਜਾਂਦੀ ਹੈ। ਸੰਘਰਸ਼ ਦੀ ਸੁੰਦਰਤਾ ਇਹ ਵੀ ਦੱਸਦੀ ਹੈ ਕਿ ਸਾਡੇ ਸੁਪਨਿਆਂ ਦੀ ਕੀਮਤ ਕੀ ਹੁੰਦੀ ਹੈ। ਜਦੋਂ ਅਸੀਂ ਮਿਹਨਤ ਅਤੇ ਲਗਨ ਨਾਲ ਆਪਣੇ ਟੀਚਿਆਂ ਨੂੰ ਪੂਰਾ ਕਰਦੇ ਹਾਂ ਤਾਂ ਉਹ ਖੁਸ਼ੀ, ਉਹ ਸੰਤੁਸ਼ਟੀ ਸੱਚਮੁੱਚ ਸੰਘਰਸ਼ ਦੀ ਸੁੰਦਰਤਾ ਦਾ ਪ੍ਰਤੀਕ ਬਣ ਜਾਂਦੀ ਹੈ। ਦਸਵੀਂ ਗੱਲ, ਆਪਣੀ ਵਿਰਾਸਤ ਛੱਡੋ। ਜ਼ਿੰਦਗੀ ਇੱਕ ਅਜਿਹਾ ਸਫ਼ਰ ਹੈ ਜਿੱਥੇ ਸਾਡੇ ਕੰਮ, ਸਾਡੀਆਂ ਚੋਣਾਂ ਸਾਡੀ ਪਛਾਣ ਬਣਾਉਂਦੀਆਂ ਹਨ। ਆਰਾਮ ਦਾ ਰਾਹ ਸੁਖਾਵਾਂ ਲੱਗ ਸਕਦਾ ਹੈ, ਪਰ ਅੰਤ ਵਿੱਚ ਸਾਨੂੰ ਭੁੱਲਣਯੋਗ ਬਣਾ ਦਿੰਦਾ ਹੈ। ਸੰਘਰਸ਼ ਦਾ ਰਾਹ ਭਾਵੇਂ ਮੁਸ਼ਕਲਾਂ ਭਰਿਆ ਹੋਵੇ, ਸਾਨੂੰ ਇੱਕ ਐਸਾ ਮੌਕਾ ਦਿੰਦਾ ਹੈ ਜੋ ਅਸੀਂ ਆਪਣੀ ਵਿਰਾਸਤ ਵਜੋਂ ਛੱਡ ਸਕੀਏ। ਸੰਘਰਸ਼ ਨਵੀਆਂ ਸੰਭਾਵਨਾਵਾਂ ਜਨਮ ਦਿੰਦਾ ਹੈ, ਆਪਣੀ ਹੱਦਾਂ ਨੂੰ ਪਰੇ ਕਰਾਉਂਦਾ ਹੈ, ਅੰਦਰ ਲੁਕਿਆ ਸਾਹਸ ਬਾਹਰ ਲਿਆਉਂਦਾ ਹੈ। ਵਿਰਾਸਤ ਸਿਰਫ ਧਨ ਦੌਲਤ ਨਹੀਂ ਹੁੰਦੀ। ਅਸਲ ਵਿਰਾਸਤ ਉਹ ਮੁੱਲ, ਉਹ ਸਿਧਾਂਤ ਜੋ ਅਸੀਂ ਛੱਡ ਜਾਂਦੇ ਹਾਂ। ਜਦੋਂ ਅਸੀਂ ਸੰਘਰਸ਼ ਕਰਦੇ ਹਾਂ, ਅਸੀਂ ਇੱਕ ਰੋਸ਼ਨੀ ਬਣ ਜਾਂਦੇ ਹਾਂ ਜੋ ਸਮੇਂ ਦੀਆਂ ਸੀਮਾਵਾਂ ਨੂੰ ਵੀ ਪਾਰ ਕਰ ਜਾਂਦੀ ਹੈ। ਭਗਤ ਸਿੰਘ, ਗਾਂਧੀ, ਮਦਰ ਟੈਰੇਸਾ, ਉਹਨਾਂ ਦੀ ਵਿਰਾਸਤ ਉਹਨਾਂ ਦੇ ਕੰਮਾਂ ਤੋਂ ਨਹੀਂ, ਸੰਘਰਸ਼ ਅਤੇ ਸਮਰਪਣ ਤੋਂ ਜਿਉਂਦੀ ਹੈ। ਸੰਘਰਸ਼ ਦਾ ਮਤਲਬ ਹਾਰ ਨਹੀਂ, ਸਿੱਖਣਾ ਹੈ, ਅੱਗੇ ਵਧਣਾ ਹੈ। ਹਰ ਮੁਸ਼ਕਲ ਸਾਨੂੰ ਕੁਝ ਨਵਾਂ ਸਿਖਾਉਂਦੀ ਹੈ। ਸਬਰ, ਹਿੰਮਤ ਅਤੇ ਸਮਝਦਾਰੀ ਸਾਡੇ ਜੀਵਨ ਨੂੰ ਅਰਥਪੂਰਨ ਬਣਾਉਂਦੇ ਹਨ। ਅੰਤ ਵਿੱਚ ਵਿਰਾਸਤ ਛੱਡਣ ਦਾ ਮਤਲਬ ਕਿਸੇ ਨਾਮ ਨੂੰ ਨਹੀਂ, ਪ੍ਰਭਾਵ ਨੂੰ ਛੱਡਣਾ ਹੈ। ਸੰਘਰਸ਼ ਦੇ ਰਾਹ ਤੇ ਚੱਲ ਕੇ ਅਸੀਂ ਇੱਕ ਅਮਰ ਵਿਰਾਸਤ ਬਣਾ ਸਕਦੇ ਹਾਂ। ਇਸ ਲਈ ਆਰਾਮ ਦੀ ਬਜਾਏ ਸੰਘਰਸ਼ ਨੂੰ ਚੁਣੋ, ਕਿਉਂਕਿ ਇਹੀ ਉਹ ਰਾਹ ਹੈ ਜੋ ਸਾਨੂੰ ਅਮਰ ਕਰਦਾ ਹੈ।
ਦੋਸਤੋ, ਅੱਜ ਅਸੀਂ ਇੱਕ ਅਜਿਹੀ ਯਾਤਰਾ ਤੇ ਗਏ ਜਿੱਥੇ ਅਸੀਂ ਸਮਝਿਆ ਕਿ ਜ਼ਿੰਦਗੀ ਦਾ ਅਸਲ ਮਕਸਦ ਸੰਘਰਸ਼ ਵਿੱਚ ਹੈ। ਆਰਾਮ ਸਾਨੂੰ ਇੱਕ ਪਲ ਦੀ ਖੁਸ਼ੀ ਦੇ ਸਕਦਾ ਹੈ, ਪਰ ਸੰਘਰਸ਼ ਸਾਨੂੰ ਸਫਲਤਾ ਦੇ ਰਾਹ ਤੇ ਲੈ ਜਾਂਦਾ ਹੈ। ਅਸੀਂ ਦਸ ਅਜਿਹੀਆਂ ਗੱਲਾਂ ਤੇ ਚਰਚਾ ਕੀਤੀ ਜਿਨ੍ਹਾਂ ਨੇ ਸਾਨੂੰ ਸਿਖਾਇਆ ਕਿ ਸੰਘਰਸ਼ ਸਾਡੀ ਸ਼ਕਤੀ ਨੂੰ ਜਗਾਉਂਦਾ ਹੈ, ਸਾਡੇ ਸੁਪਨਿਆਂ ਨਾਲ ਜੋੜਦਾ ਹੈ। ਅੱਜ ਤੋਂ ਤੁਸੀਂ ਆਰਾਮ ਦੀ ਨੀਂਦ ਛੱਡ ਕੇ ਸੰਘਰਸ਼ ਦੀ ਅੱਗ ਵਿੱਚ ਤਪੋਗੇ। ਹਰ ਚੁਣੌਤੀ ਨੂੰ ਗਲੇ ਲਗਾਓ, ਕਿਉਂਕਿ ਇਹੀ ਚੁਣੌਤੀਆਂ ਤੁਹਾਨੂੰ ਤੁਹਾਡੇ ਅਸਲ ਮਕਸਦ ਤੱਕ ਲੈ ਜਾਣਗੀਆਂ। ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਆਪਣੇ ਸੁਪਨਿਆਂ ਨੂੰ ਸੱਚ ਕਰਨ ਦੀ ਸ਼ੁਰੂਆਤ ਕਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਹੋਰ ਪ੍ਰੇਰਣਾਦਾਇਕ ਵੀਡੀਓਜ਼ ਲਈ ਨੋਟੀਫਿਕੇਸ਼ਨ ਬੈਲ ਦਬਾਓ। ਆਓ ਮਿਲ ਕੇ ਜ਼ਿੰਦਗੀ ਨੂੰ ਸੰਘਰਸ਼ ਦੇ ਰੰਗਾਂ ਨਾਲ ਰੰਗੀਏ।